ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਹੈਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਵੈੜ ਸੇਲ ਕਰ ਰਿਹਾ ਹੈਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਪਾਂ ਕਰਦੇ ਆਂ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਮੇਰਾ ਪਿੰਡ ਪੱਤੋ ਹੀਰਾ ਸਿੰਘ, ਨਾਮ ਚਰਨਜੀਤ ਸਿੰਘ।
ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ?
ਜ਼ਿਲ੍ਹਾ ਮੋਗਾ।
ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ।
ਤੇ ਨੇੜਲੇ ਪਿੰਡ ਆਪਾਂ ਨੂੰ ਕਿਹੜੇ ਕਿਹੜੇ ਆ?
ਖਾਈ ਪੈ ਜਾਂਦਾ ਏ, ਜਵਾਹਰ ਸਿੰਘ ਵਾਲਾ, ਨਿਹਾਲ ਸਿੰਘ ਵਾਲਾ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
6280363957।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ, ਜਿਹੜੀ ਆਪਣੇ ਸਾਹਮਣੇ ਇਹ ਵੈੜ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਹਾਂ, ਘਰ ਦੀਆਂ।
ਕਿਹੜਾ ਸੂਆ ਸੂੰਦੀ ਆ?
ਇਹ ਤੀਜੇ ਸੂਏ।
ਤੀਜਾ ਸੂਆ।
ਹਾਂ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹਦੇ 22 ਤਰੀਕ ਨੂੰ ਦਿਨ ਪੂਰੇ ਹੋਣੇ।
22 ਤਰੀਕ ਨੂੰ। ਤੇ ਅੱਜ ਜੇ ਗੱਲ ਕਰੀਏ ਤਰੀਕ 14 ਹੋ ਗਈ?
14।
14 ਤਰੀਕ ਹੋ ਗਈ ਬਾਈ। 22 ਤਰੀਕ ਨੂੰ ਬਾਈ ਕਹਿੰਦੇ ਇਹਦੇ ਦਿਨ ਪੂਰੇ ਹੈਗੇ। ਤੇ ਕਿੰਨਾ ਕੁ ਦੁੱਧ ਕੱਢਿਆ ਨੇ ਪਿਛਲੇ?
23-24 ਲੀਟਰ ਦੁੱਧ ਕੱਢਿਆ ਬਈ।
ਊਂ ਠੰਡੀ ਆ?
ਹਾਂ, ਜਮਾ ਹਾਂ, ਹਾਂ।
ਹੱਥੀਂ ਚੋਂਦੇ ਸੀ ਕਿ ਮਸ਼ੀਨ ਤੇ ਫਿਰ? ਹੱਥੀਂ?
ਅਸੀਂ ਤਾਂ, ਹਾਂ, ਹੱਥੀਂ ਨਾ, ਮਸ਼ੀਨ ਵੀ ਲਾਉਂਦੇ ਆ, ਹੱਥੀਂ ਵੀ ਚੋਂਦੇ ਆ।
ਵੀ ਕੋਈ ਦਿੱਕਤ ਨਹੀਂ?
ਕੋਈ ਚੱਕਰ ਨਹੀਂ। ਸਾਡੇ ਹੁਣ ਦੋ ਵਹਿੜਾਂ ਆਹ ਨਵੀਆਂ ਰਲ ਗਈਆਂ, ਅਸੀਂ ਦੋ ਗਾਈਆਂ ਕੱਢ ਦਿਆਂਗੇ।
ਠੀਕ ਹੈ।
ਤੇ ਜਿਵੇਂ ਆਏ ਰਲ ਜਾਂਦੀਆਂ, ਨਾਲ ਦੋ ਕੱਢ ਦਈਦੀ।
ਮੰਨ ਕੇ ਚੱਲੋ ਵੀ ਜੇ ਇੱਕ ਦੋ ਜਿਵੇਂ ਤਿਆਰ ਹੋ ਗਈਆਂ, ਇੱਕ ਦੋ ਵੇਚਤੀਆਂ, ਐ ਰੱਖ।
ਹਾਂ, ਐਂ ਰੱਖਦੇ ਆ ਬਸ, ਪਸ਼ੂ ਓਨੇ ਕੁ ਰੱਖਦੇ ਆ ਅਸੀਂ, ਜਾਂ ਵਧਾਉਂਦੇ ਨਹੀਂ।
ਠੀਕ ਹੈ। ਤੇ ਚੋਣ ਚਵਾ ਕਿਵੇਂ ਦਾ ਸੀ ਬਾਈ?
ਜਮਾ ਬਾਈ ਪੂਰੀ ਠੰਡੀ ਆ। ਚੁਆਈ ਪੂਰੀ ਗੰਨੇ ਵਰਗੀ ਧਾਰ ਆ।
ਠੀਕ ਹੈ, ਵਧੀਆ ਬਾਈ ਕਹਿੰਦੇ ਚਵਾਈ ਸੀ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਦੁੱਧ ਦੀ ਇਹ ਤੋਂ?
ਐਤਕੀ ਵਧਣੀ ਚਾਹੀਦੀ ਆ ਯਾਰ, ਇੱਕ ਤਾਂ ਨਾ ਕਣਕ ਕੁਣਕ ਦਾ ਕਰਕੇ ਹੁਣ ਸਾਥੋਂ ਸੰਭਾਲ ਨਹੀਂ ਹੋਈ। ਇਹਦੀ ਸੀਗੀ 27-28 ਲੀਟਰ ਦੀ ਇਹਦੀ ਝਾਕ।
ਠੀਕ ਹੈ ਬਾਈ।
ਹਾਂ।
ਤੇ ਬਾਕੀ ਆਪਾਂ ਕੱਦ ਕਾਠ ਬਾਈ ਚੈੱਕ ਕਰਵਾਣੇ, ਮਾੜਾ ਜਿਹਾ ਜਾਇਓ ਬਾਈ, ਆਪਾਂ ਕੱਦ ਦਿਖਾ ਦਈਏ ਵੀ ਕਿੱਡਾ ਕੁ ਇਹਦਾ ਕੱਦ ਆ ਕਰਮ ਵਾਲੀ ਦਾ। ਲੈ ਬਾਈ, ਕੋਈ ਵੀਰ ਆਊਗਾ ਛੋਟੀ ਮੰਨ ਕੇ ਨਾ ਆਇਓ, ਕਿਉਂਕਿ ਚੰਗੇ ਕੱਦ ਕਾਠ ਵਾਲੀ ਹੈਗੀ। ਤੇ ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰਵਾਣੇ ਆ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ ਤਿਆਰ ਕੀਤਾ ਵਾ। ਲੈ ਥਣਾਂ ਥਣਾਂ ਦਾ ਸਾਈਜ਼ ਇੱਕ ਨੰਬਰ, ਉਂਗਲ ਵਰਗੀਆਂ ਨਾੜਾਂ ਹਨਾ?
ਨਾੜਾਂ ਕੱਲਾ ਕੱਲਾ ਥਣ। ਹਾਂ।
ਸਹੀ ਗੱਲ ਆ ਬਾਈ, ਉਂਗਲ ਵਰਗੀਆਂ ਨਾੜਾਂ ਗੀਆਂ ਲੇਵੇ ਤੇ, ਬਹੁਤ ਚੰਗਾ ਹਵਾਨਾ ਕਰਮ ਵਾਲੇ ਨੂੰ ਲੱਗਾ ਵਾ। ਜਿਹੜੀ ਫਿਟਿੰਗ ਆ ਲੇਵੇ ਦੀ ਬਾ ਕਮਾਲ ਆ ਗਈ। ਤੇ ਖੋਲਿਓ ਬਾਈ, ਤੋਰਿਓ।
ਇਹ ਤਾਂ ਅਸੀਂ ਤਾਂ ਘਰ ਦੀਆਂ ਬਸ ਦੋ ਤਿਆਰ ਕਰ ਲਈਆਂ, ਦੋ ਵੇਚਤੀਆਂ। ਐਂ ਰੱਖਦੇ ਆ।
ਬਾਈ ਕਹਿੰਦੇ ਵੀ ਇੱਕ ਦੋ ਨਾਲ ਰੱਖ ਲਈਦੀਆਂ, ਇੱਕ ਦੋ ਵੇਚ ਦਈਦੀਆਂ। ਹਰ ਸਾਲ ਬਾਈ ਮੰਨ ਕੇ ਚਲੋ ਇੱਕ ਦੋ ਪਸ਼ੂ ਹੀ ਸੇਲ ਕਰਦਾ ਹੁੰਦਾ ਗਾ। ਤੇ ਬਾਕੀ ਜੇ ਇਹਦੀ ਗੱਲ ਕਰੀਏ ਬਾਈ ਕੱਦ ਦੀ, ਕਾਠ, ਪ੍ਰਿੰਟ ਵਗੈਰਾ, ਸਨੱਖ ਬਣੇ ਦੀ ਗੱਲ ਕਰੀਏ, ਵੈੜ ਚ ਫੁੱਲ ਆ। ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਵਾ। ਤੇ ਭਲਾਂ ਥੋੜੀਆਂ ਜਿਹੀਆਂ ਪਾਉਣ ਲੱਗ ਗਈ ਜੀ, ਹਨਾ?
ਹਾਂ, ਭਲਾਂ ਪਾਉਂਦੀ ਆ।
ਭਲਾਂ ਵਗੈਰਾ ਬਾਈ ਥੋੜੀਆਂ ਜਿਹੀਆਂ ਪਾਉਣ ਲੱਗ ਗਈ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਹਵਾਨਾ ਬਹੁਤ ਸੋਹਣਾ, ਟਾਈਟ ਲੇਵਾ ਕਹਿ ਸਕਦੇ ਆਂਗੇ।
ਬਾਕੀ ਬਰੀਕੀ ਚ ਵੈੜ ਆ ਸਾਰੀ। ਲੈ ਬਾਈ, ਤੋਰਾ ਤਾਰਾ ਪਸ਼ੂ ਨੂੰ ਕਰਵਾ ਨਾ ਚੈੱਕ। ਇੱਕ ਨੰਬਰ ਕਰਮ ਵਾਲੀ ਦਾ ਤੋਰਾ ਆ ਗਿਆ। ਬਾਕੀ ਹਵਾਨਾ ਵੀ ਬਹੁਤ ਸੋਹਣਾ ਲੱਗਿਆ ਵਾਗਾ, ਫੀਟਿੰਗ ਵਾਲਾ ਲੇਵਾ ਆ ਗਿਆ। ਤੇ ਬਾਈ, ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਾ, 1 ਲੱਖ 5 ਦੀ ਦੇ ਦਿਆਂਗੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ ਬਾਈ, 1,05,000 ਰੁਪਏ ਦੀ।
ਇਹਦਾ ਹੁਣ ਆਲੂਆਂ ਉਲੂਆਂ ਜੋੜ ਕੇ ਸਾਂਭੀ ਨਹੀਂ ਗਈ, ਥੋੜੀ ਜਿਹੀ ਉਹ ਲਿੱਸੀ ਹੋ ਗਈ। ਇਹ ਗਾਂ ਨੇ ਲੇਵਾ ਲੂਵਾ ਬਹੁਤ ਬਣਾਉਂਦੀ ਆ ਇਹ।
ਠੀਕ ਹੈ ਬਾਈ, ਲੈ ਫੀਟਿੰਗ ਫੋਟੋ
ਦੋ ਸੂਏ ਚੋਈ ਵੀ ਆ ਸਾਡੀ, ਜਿਵੇਂ ਹੁਣ ਆਹ ਵੱਛੀਆਂ ਰਲ ਗਈਆਂ ਸਾਡੀਆਂ। ਅਸੀਂ ਇਹ ਰੱਖ ਲਾਂਗੇ ਤੇ ਗਾਂ ਦੋ ਗਾਈਆਂ, ਇੱਕ ਉਹ ਕੱਢਣੀ ਆ ਵੱਡੀ ਗਾਂ।
ਠੀਕ ਹੈ ਬਾਈ, ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਆਵੇ ਪਸੰਦ, ਬਾਈ ਨਾਲ ਕਰਿਓ
ਮਸ਼ੀਨ ਨਾਲ ਚੋਈ ਚੱਲੋ, ਹੱਥੀਂ ਚੋਈ ਚੱਲੋ, ਕੋਈ ਚੱਕਰ ਹੀ
ਵੀ ਕੋਈ ਚੱਕਰ ਹੀ ਨਹੀਂ। ਤੇ ਵੀਡੀਓ ਨੂੰ ਵੇਖਣ ਲਈ ਬਾਈ ਧੰਨਵਾਦ ਜੀ।